ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ Punjab News ਬੁਲੇਟਿਨ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਦਾ। ਤਾਂ ਮੋਹਾਲੀ ਪਹੁੰਚੇ ਮੁੱਖ ਮੰਤਰੀ bhagwant maan ਨੇ ਨਵੇਂ ਟ੍ਰੈਫਿਕ ਮੈਨੇਜਮੈਂਟ ਸਿਸਟਮ ਦਾ ਕੀਤਾ ਉਦਘਾਟਨ। ਮੋਹਾਲੀ ਨੂੰ ਮਿਲੇ 351 AI ਨਾਲ ਲੈਸ ਕੈਮਰਾ ਸਿਸਟਮ। ਹੱਦਬੰਦੀ ਤੇ ਆਇਆ ਸਾਂਸਦ ਮਨੀਸ਼ ਤਿਵਾੜੀ ਦਾ ਵੱਡਾ ਬਿਆਨ, ਕਿਹਾ ਨਵੀਂ ਹੱਦਬੰਦੀ ਦਾ ਪੂਰੇ ਭਾਰਤ ਤੇ ਪਵੇਗਾ ਅਸਰ। ਫਿਰੋਜ਼ਪੁਰ ਵਿੱਚ ਮੰਤਰੀ ਲਾਲਜੀਤ ਭੁੱਲਰ ਨੇ ਕੀਤੀ ਆਮ ਲੋਕਾਂ ਨੂੰ ਅਪੀਲ, ਮਾੜੇ ਅਨਸਰਾਂ ਦੀਆਂ ਜ਼ਮਾਨਤਾਂ ਨਾ ਦੇਣ ਸਿਆਸੀ ਆਗੂ। ਕੈਬਨਿਟ ਮੰਤਰੀ ਅਮਨ ਅਰੋੜਾ ਨੇ ਜਲੰਧਰ ਵਿੱਚ ਹੋਰ ਸਖਤ ਕਾਰਵਾਈ ਦੀ ਦਿੱਤੀ ਚੇਤਾਵਨੀ, ਨਸ਼ੇ ਵਿਰੁੱਧ ਜੰਗ ਤਹਿਤ ਕੀਤੀ ਰਿਵਿਊ ਮੀਟਿੰਗ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਪੰਜਾਬ ਦੇ ਮੁੱਖ ਮੰਤਰੀ bhagwant maan ਅੱਜ ਮੋਹਾਲੀ ਪਹੁੰਚੇ। ਇੱਥੇ ਉਹਨਾਂ ਨੇ 21 ਕਰੋੜ ਰੁਪਏ ਦੀ ਲਾਗਤ ਨਾਲ ਸਥਾਪਿਤ ਸ਼ਹਿਰ ਦੀ ਨਿਗਰਾਨੀ ਪ੍ਰਣਾਲੀ ਅਤੇ ਆਵਾਜਾਈ ਪ੍ਰਬੰਧਨ ਪ੍ਰਣਾਲੀ ਦਾ ਉਦਘਾਟਨ ਕੀਤਾ। ਇਸ ਸਿਸਟਮ ਦੇ ਸ਼ੁਰੂ ਹੋਣ ਤੋਂ ਬਾਅਦ ਹੁਣ ਮੋਹਾਲੀ ਦੀਆਂ ਸਾਰੀਆਂ ਸੜਕਾਂ ਪੁਲਿਸ ਨਿਗਰਾਨੀ ਹੇਠ ਹੋਣਗੀਆਂ। ਇਸ ਤੋਂ ਇਲਾਵਾ ਚੰਡੀਗੜ੍ਹ ਦੀ ਤਰਜ਼ ਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਈ ਚਲਾਨ ਵੀ ਕੱਟੇ ਜਾਣਗੇ। ਮੁੱਖ ਮੰਤਰੀ ਨੇ ਕਿਹਾ ਕਿ ਅੱਜ ਤੋਂ ਪੰਜਾਬ ਵਿੱਚ ਆਨਲਾਈਨ ਚਲਾਨ ਕੱਟੇ ਜਾਣਗੇ। ਹੁਣ AI ਨਾਲ ਲਿੰਕ 19 ਪੁਆਇੰਟਾਂ ਤੇ ਕੁੱਲ 351 ਕੈਮਰੇ ਲਗਾਏ ਜਾਣਗੇ। ਇਹ ਨਿਯਮ ਪੈਸੇ ਕਮਾਉਣ ਲਈ ਨਹੀਂ, ਸਗੋਂ ਤੁਹਾਡੀ ਜ਼ਿੰਦਗੀ ਬਚਾਉਣ ਲਈ ਬਣਾਏ ਗਏ ਹਨ। ਜਾਨ ਮਾਲ ਦੀ ਰੱਖਿਆ ਕਰਨਾ ਸਰਕਾਰ ਦਾ ਕੰਮ ਹੁੰਦਾ ਹੈ। 24 ਘੰਟੇ ਟ੍ਰੈਫਿਕ ਉੱਤੇ ਨਿਗਰਾਨੀ ਕੀਤੀ ਜਾਵੇਗੀ। ਪਹਿਲੇ ਪੜਾਅ ਵਿੱਚ ਇਹ ਸਿਸਟਮ ਸ਼ਹਿਰ ਦੇ 20 ਪ੍ਰਮੁੱਖ ਚੌਰਾਹਿਆਂ ਸਥਾਨਾਂ ਤੇ ਸਥਾਪਿਤ ਕੀਤਾ ਜਾਵੇਗਾ।
ਚੰਡੀਗੜ੍ਹ ਜਿਹੜਾ ਉਹ ਜੇ ਚਲਾਨਾਂ ਦੀ ਗਿਣਤੀ ਬਹੁਤ ਘੱਟ ਗਈ ਚੰਡੀਗੜ੍ਹ 'ਚ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ। ਤਾਂ ਸੇਮ ਜਿਹੜੀ ਹੈ ਆਪਾਂ ਮੋਹਾਲੀ ਦੇ ਵਿੱਚ, ਇਸ ਤੋਂ ਬਾਅਦ ਫਿਰ ਪਟਿਆਲਾ, ਫਤਿਹਗੜ੍ਹ ਸਾਹਿਬ, ਰੋਪੜ, ਲੁਧਿਆਣਾ, ਸਾਰੇ ਜ਼ਿਲ੍ਹਿਆਂ ਨੂੰ ਆਪਾਂ ਇਹ AI ਦੇ ਨਾਲ ਜੋੜ ਕੇ ਟ੍ਰੈਫਿਕ ਨੂੰ ਆਪਾਂ ਅਣਹੋਈਆਂ ਮੌਤਾਂ ਜਾਂ ਸੜਕਾਂ ਤੇ ਹੋਣ ਵਾਲੇ ਅਪਰਾਧ ਜਿਹੜੇ ਨੇ ਉਹਨਾਂ ਨੂੰ ਘਟਾਉਣਾ ਹੈ। ਇਹ ਕੋਈ ਅਹਿਸਾਨ ਨਹੀਂ ਕਰ ਰਹੇ, ਇਹ ਫਰਜ਼ ਹੈ ਸਾਡਾ। ਸੋ ਮੈਂ ਤਾਂ ਇਹੀ ਕਹੂੰਗਾ ਕਿ ਮੈਂ ਜਦੋਂ ਵੀ ਕਲਾਕਾਰ ਦੇ ਤੌਰ ਤੇ, ਕਿਉਂਕਿ ਮੈਂ ਸੜਕਾਂ ਤੇ ਹੀ ਰਿਹਾ, 17.5 ਸਾਲ ਦੀ ਉਮਰ 'ਚ ਨਿਕਲ ਗਏ ਸੀ ਘਰੋਂ, ਸੜਕਾਂ ਤੇ ਹੀ ਰਹੇ। ਮੈਂ ਤਾਂ ਸੁੱਤਾ ਪਿਆ ਵੀ ਦੱਸ ਸਕਦਾ ਵੀ ਕਿਹੜੀ ਪੁਲੀ ਕਿੱਥੋਂ ਕਿੱਧਰ ਨੂੰ ਮੁੜੂਗੀ, ਕਿਉਂਕਿ ਸਾਰਿਆਂ ਤਾਂ ਪੰਜਾਬ ਗਾਹਿਆ ਪਿਆ ਕਈ ਵਾਰੀ। ਤਾਂ ਮੈਂ ਜੋ ਵੀ ਡਰਾਈਵਰ, ਕਈ ਵਾਰੀ ਡਰਾਈਵਰ ਬਦਲੇ ਨੇ, ਮੈਂ ਡਰਾਈਵਰ ਨੂੰ ਜਾਂ ਗੱਡੀ ਚਲਾਉਣ ਨੂੰ ਇਹੀ ਗੱਲ ਕਹਿੰਦਾ ਕਿ ਇੱਕ ਚੜ੍ਹਾਈ ਤੇ, ਇੱਕ ਢਲਾਣ ਤੇ ਤੇ ਇੱਕ ਮੋੜ ਤੇ ਓਵਰਟੇਕ ਨਹੀਂ ਕਰਨਾ। ਅੱਜ ਤੁਸੀਂ ਤਿੰਨ ਗੱਲਾਂ ਪੱਲੇ ਬੰਨ੍ਹ ਲਿਓ, 80% ਤੁਹਾਡੀ ਜ਼ਿੰਦਗੀ ਜਿਉਣ ਦੇ ਚਾਂਸ ਵਧ ਜਾਣਗੇ ਸੜਕ ਤੇ।
ਤਾਂ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਬੁਲਾਰੇ ਦਾ ਕਹਿਣਾ ਸੀ ਕਿ ਪੰਜਾਬ ਪੁਲਿਸ ਨੂੰ ਇਸ ਪ੍ਰੋਜੈਕਟ ਲਈ ਲੋੜੀਂਦੇ ਫੰਡ ਵੀ ਪ੍ਰਾਪਤ ਹੋ ਗਏ ਨੇ। ਮਿਲੀ ਜਾਣਕਾਰੀ ਅਨੁਸਾਰ ਬੀਤੇ ਕੁਝ ਦਿਨਾਂ ਵਿੱਚ ਮੋਹਾਲੀ ਵਿੱਚ ਤਕਰੀਬਨ 36,000 ਲੋਕਾਂ ਨੇ ਟ੍ਰੈਫਿਕ ਨਿਯਮ ਤੋੜੇ ਹਨ ਅਤੇ ਇਸ ਪ੍ਰਣਾਲੀ ਨਾਲ ਟ੍ਰੈਫਿਕ ਨਿਯਮਾਂ ਵਿੱਚ ਅਣਗਹਿਲੀ ਦੇ ਮਾਮਲਿਆਂ ਵਿੱਚ ਕਮੀ ਆਉਣ ਦੀ ਮਜ਼ਬੂਤ ਸੰਭਾਵਨਾ ਦੱਸੀ ਜਾ ਰਹੀ ਹੈ। ਹੱਦਬੰਦੀ ਤੇ ਕਾਂਗਰਸ ਦੇ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਕਿਹਾ ਕਿ ਜੇਕਰ ਸੰਸਦੀ ਹਲਕਿਆਂ ਦੀ ਹੱਦਬੰਦੀ ਇੱਕ ਨਾਗਰਿਕ ਇੱਕ ਵੋਟ ਅਤੇ ਇੱਕ ਮੁੱਲ ਦੇ ਸਿਧਾਂਤ ਤੇ ਕੀਤੀ ਜਾਂਦੀ ਹੈ, ਤਾਂ ਇਸ ਦਾ ਅਸਰ ਸਿਰਫ ਦੱਖਣੀ ਭਾਰਤ ਹੀ ਨਹੀਂ ਸਗੋਂ ਉੱਤਰੀ ਭਾਰਤ ਤੇ ਵੀ ਪਵੇਗਾ। ਨਵੇਂ ਸਦਨ ਵਿੱਚ ਉੱਤਰੀ ਭਾਰਤ ਦੇ ਸੰਸਦੀ ਇਲਾਕਿਆਂ ਦੀ ਕੁੱਲ ਪ੍ਰਤੀਸ਼ਤਤਾ ਕਾਫੀ ਘਟ ਜਾਵੇਗੀ। ਜੇਕਰ ਇਹ ਹੱਦਬੰਦੀ ਇਸ ਸਿਧਾਂਤ ਤੇ ਹੁੰਦੀ ਹੈ ਤਾਂ ਇਹ ਪੂਰੀ ਤਰ੍ਹਾਂ ਅਪ੍ਰਸੰਗਿਕ ਹੋ ਜਾਣਗੇ। ਹੱਦਬੰਦੀ ਤੇ ਗੱਲ ਕਰਦਿਆਂ ਸਾਂਸਦ ਮਨੀਸ਼ ਤਿਵਾਰੀ ਨੇ ਕਿਹਾ ਕਿ ਮੁੱਦਾ ਕੇਵਲ ਹੱਦਬੰਦੀ ਦਾ ਹੀ ਨਹੀਂ, ਸਗੋਂ ਇਸ ਵਿੱਚ ਹੋਰ ਵੀ ਕਈ ਮੁੱਦੇ ਸ਼ਾਮਿਲ ਹਨ। ਜੇਕਰ ਹੱਦਬੰਦੀ ਮੌਜੂਦਾ ਸਿਧਾਂਤਾਂ ਤੇ ਕੀਤੀ ਜਾਂਦੀ ਹੈ ਤਾਂ ਪੰਜਾਬ ਅਤੇ ਹਰਿਆਣਾ ਵਿਚਕਾਰ ਸੰਸਦੀ ਸੀਟਾਂ ਦੀ ਗਿਣਤੀ ਲਗਭਗ ਬਰਾਬਰ ਹੋ ਜਾਵੇਗੀ। ਸੀਟਾਂ ਦੀ ਗਿਣਤੀ 18-18 ਹੋ ਸਕਦੀ ਹੈ। ਕੀ ਪੰਜਾਬ ਇਸ ਨੂੰ ਸਵੀਕਾਰ ਕਰੇਗਾ? ਇਹ ਮਹੱਤਵਪੂਰਨ ਸਵਾਲ ਹੈ। ਹਿਮਾਚਲ ਪ੍ਰਦੇਸ਼ ਵਿੱਚ ਸੀਟਾਂ ਦੀ ਗਿਣਤੀ ਉਹੀ ਰਹੇਗੀ। ਕੀ ਹਿਮਾਚਲ ਪ੍ਰਦੇਸ਼ ਇਸ ਨੂੰ ਸਵੀਕਾਰ ਕਰੇਗਾ? ਜੰਮੂ ਕਸ਼ਮੀਰ ਵਿੱਚ ਸੀਟਾਂ ਦੀ ਗਿਣਤੀ 6 ਤੋਂ ਵੱਧ ਕੇ 9 ਹੋ ਜਾਵੇਗੀ। ਕੀ ਜੰਮੂ ਇਸ ਨੂੰ ਸਵੀਕਾਰ ਕਰੇਗਾ? ਭਾਰਤ ਦਾ ਉੱਤਰੀ ਹਿੱਸਾ ਰਾਸ਼ਟਰੀ ਸੁਰੱਖਿਆ ਦੇ ਦ੍ਰਿਸ਼ਟੀਕੋਣ ਤੋਂ ਵੀ ਬੇਹੱਦ ਸੰਵੇਦਨਸ਼ੀਲ ਹੈ।
For example, the overall percentage of the parliamentary constituencies of northern India as a percentage in the new house will decline considerably. Already the northern states are fairly marginalized, and if this delimitation takes place on this principle, they will become completely inconsequential. Number two, there are inter-se issues also. For example, if the delimitation is done on the current principles, the number of parliamentary seats between Punjab and Haryana would roughly become equal, possibly 18 each. Now, would this be acceptable to Punjab is an open-ended question. Number two, the number of seats of Himachal Pradesh will remain the same. They have 4 seats, they will remain 4. Would that be acceptable to Himachal Pradesh? Jammu and Kashmir will see a marginal increase of seats from 6 to 9 only. Would this be acceptable to Jammu and Kashmir?
The north western part of India, the northern part of India, is also very sensitive from a national security standpoint. We have borders with both Pakistan and China. So under those circumstances, a new way will have to be found to do this the delimitation. And those states which were either in consonance with the national goals or whose populations have declined as a consequence of migration overseas, for example, Punjab, will significantly suffer in this delimitation process. I am surprised that no politicians from North India are really cognizant about the implications of this delimitation exercise and are not even seriously applying their minds to it.
ਸਾਡੀ ਸਰਹੱਦ ਪਾਕਿਸਤਾਨ ਅਤੇ ਚੀਨ ਦੋਵਾਂ ਨਾਲ ਸਾਂਝੀ ਹੈ। ਅਜਿਹੇ ਹਾਲਾਤਾਂ ਵਿੱਚ ਇਸ ਹੱਦਬੰਦੀ ਨੂੰ ਪੂਰਾ ਕਰਨ ਲਈ ਇੱਕ ਨਵਾਂ ਤਰੀਕਾ ਲੱਭਣਾ ਪਵੇਗਾ। ਇਸ ਲਈ ਭਾਰਤੀ ਸੰਘ ਬਣਾਉਣ ਵਾਲੇ ਰਾਜਾਂ ਦੀਆਂ ਇੱਛਾਵਾਂ ਅਤੇ ਉਮੀਦਾਂ ਨੂੰ ਨਵੇਂ ਸਦਨ ਦੀ ਬਣਤਰ ਵਿੱਚ ਢੁਕਵੇਂ ਰੂਪ ਵਿੱਚ ਪ੍ਰਤੀਬਿੰਬਿਤ ਕੀਤਾ ਜਾਣਾ ਚਾਹੀਦਾ ਹੈ। ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਫਿਰੋਜ਼ਪੁਰ ਪਹੁੰਚੇ। ਇਸ ਦੌਰਾਨ ਉਹਨਾਂ ਨੇ ਜਿੱਥੇ ਉੱਚ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ, ਉੱਥੇ ਹੀ ਪਿੰਡਾਂ ਦੇ ਸਰਪੰਚਾਂ ਨੂੰ ਵੀ ਨਸੀਹਤ ਦੇ ਦਿੱਤੀ। ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗਲਤ ਅਨਸਰਾਂ ਦਾ ਸਾਥ ਨਾ ਦੇਣ ਦੀ ਅਪੀਲ ਕੀਤੀ ਹੈ। ਪੰਜਾਬ ਸਰਕਾਰ ਦੀ ਕੈਬਨਿਟ ਕਮੇਟੀ ਦੇ ਸਬ ਕਮੇਟੀ ਮੈਂਬਰ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਨਸ਼ਿਆਂ ਵਿਰੁੱਧ ਜੰਗ ਨੂੰ ਜਾਰੀ ਰੱਖਦੇ ਹੋਏ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਪਿੰਡਾਂ ਦੇ ਸਰਪੰਚਾਂ ਨੂੰ ਨਸੀਹਤ ਦਿੱਤੀ ਹੈ ਕਿ ਉਹ ਆਪਣੇ ਪਿੰਡਾਂ ਵਿੱਚ ਨਸ਼ਾ ਵੇਚਣ ਵਾਲਿਆਂ ਦੀ ਜਾਣਕਾਰੀ ਇਕੱਠੀ ਕਰਕੇ ਸਰਕਾਰ ਨੂੰ ਦੇਣ। ਉਹਨਾਂ ਵਿੱਚੋਂ ਜੋ ਲੋਕ ਸਰਕਾਰੀ ਥਾਵਾਂ ਤੇ ਕਬਜ਼ਾ ਕਰੀ ਬੈਠੇ ਹਨ, ਉਹਨਾਂ ਤੇ ਵੀ ਕਾਰਵਾਈ ਕਰਨ ਦੀ ਮਦਦ ਕਰਨ, ਤਾਂ ਜੋ ਪੰਜਾਬ ਸਰਕਾਰ ਨਾ ਸਿਰਫ ਤਸਕਰੀ ਦੀ ਸਮੱਸਿਆ ਤੇ ਕਾਬੂ ਪਾ ਸਕੇ, ਬਲਕਿ ਕਬਜ਼ੇ ਵਿੱਚ ਆਈਆਂ ਜ਼ਮੀਨਾਂ ਜਾਇਦਾਦਾਂ ਨੂੰ ਵੀ ਮੁਕਤ ਕਰਾ ਸਕੇ। ਇਸ ਬਾਰੇ ਹੋਰ ਕੀ ਕਿਹਾ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ, ਆਓ ਦੇਖਦੇ ਹਾਂ।
ਕਿ ਜਿਹੜੇ ਬੰਦੇ ਸਮਗਲਰ, ਜਿਨ੍ਹਾਂ ਦਾ ਪਤਾ ਵੀ ਇਹ ਸਮਗਲਿੰਗ ਕਰਦੇ ਆ, ਇਹ ਤੇ ਪਤਾ ਹੀ ਹੁੰਦਾ ਪਿੰਡ ਦੇ ਵਿੱਚ, ਇਲਾਕੇ ਦੇ ਵਿੱਚ, ਉਹਨਾਂ ਦਾ ਨਾਲ ਮਤਾ ਪਾਉਣ ਇਹਨਾਂ ਸਮਗਲਰਾਂ ਦਾ, ਜਿਹੜੇ ਨੰਬਰਦਾਰ ਗਵਾਹੀ ਪਾਉਂਦੇ ਆ ਜਾਂ ਜਿਹੜਾ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜਾਂ ਆਪਦੇ ਮਕਾਨ ਦੇ ਨੰਬਰ ਲਵਾ ਕੇ ਗਵਾਹੀ ਪਾਉਂਦਾ ਜਾਂ ਜ਼ਮਾਨਤੀਆ ਪਾਉਂਦਾ, ਉਹਨਾਂ ਲੋਕਾਂ ਦਾ ਸਮਾਜਿਕ, ਧਾਰਮਿਕ, ਵਿਆਹ ਸ਼ਾਦੀ ਤੇ ਜਨਮ ਮਰਨ ਤੇ ਸਾਰੇ ਕੋਈ ਦਾ ਬਾਈਕਾਟ। ਮੈਂ ਇਹੋ ਬੇਨਤੀ ਕਰੂੰਗਾ ਕਿ ਜਿਹੜੇ ਇਹ ਗਲਤ ਅਨਸਰ ਨੇ, ਜਿਹੜੇ ਸਮਾਜ ਨੂੰ ਗੰਦਲਾ ਕਰਦੇ ਆ, ਉਹ ਲੋਕ ਜਿਹੜੇ ਲੋਕਾਂ ਦੇ ਪੁੱਤਾਂ ਨੂੰ ਮਾਰ ਕੇ, ਮਾਵਾਂ ਦੇ ਪੁੱਤਾਂ ਨੂੰ ਮਾਰ ਕੇ ਲਾਸ਼ਾਂ ਤੋਂ ਨੋਟ ਚੁੱਕ ਕੇ ਆਪਦੇ ਘਰ ਬਣਾਉਂਦੇ ਆ, ਉਹ ਘਰ ਜਿਹੜੇ ਆ ਉਹ ਵੀ ਜ਼ਿਆਦਾ ਸਮਾਂ ਨਹੀਂ ਰਹਿਣੇ। ਆਪਾਂ ਵੇਖਦੇ ਆ ਜਦੋਂ ਕੋਈ ਡਾਕੂ ਜਾਂ ਕੋਈ ਲੁਟੇਰਾ ਕਿਸੇ ਨੂੰ ਲੁੱਟਦਾ, ਡਾਕੂ ਲੁਟੇਰੇ ਦੇ ਘਰ ਦੀਵਾ ਜਗਦਾ ਨਹੀਂ ਰਹਿੰਦਾ, ਜਿਹਨੂੰ ਲੁੱਟਦਾ ਉਹਦੇ ਘਰ ਫਿਰ ਵੀ ਦੀਵਾ ਜਗਦਾ ਰਹਿ ਜਾਂਦਾ। ਜਿਹੜੇ ਲੋਕ ਇਹ ਕੰਮ ਕਰਦੇ ਆ, ਸਮਗਲਰ ਆ, ਜਾਂ ਤੇ ਉਹ ਪੰਜਾਬ ਛੱਡ ਦੇਣ ਜਾਂ ਇਹ ਕਾਰੋਬਾਰ ਬੰਦ ਕਰ ਦੇਣ ਤੇ ਜਾਂ ਉਹਨਾਂ ਨੂੰ FIR ਦਰਜ ਕਰਕੇ ਜੇਲ੍ਹਾਂ ਦੇ ਪਿੱਛੇ ਜਾਣਾ ਪਊਗਾ। ਤੇ ਜਿਹੜੇ ਲੋਕ ਇਹਨਾਂ ਲੋਕਾਂ ਦੀਆਂ, ਜਿਹੜੇ ਸਮਾਜ ਵਿਰੋਧੀ ਲੋਕ ਨੇ, ਨੰਬਰਦਾਰ, ਸਾਡੇ ਜਿਹੜੇ Sarpanch, ਮੈਂਬਰ ਪੰਚਾਇਤ ਜਾਂ ਜਿਹੜੇ ਜ਼ਮਾਨਤੀਏ ਬਣਦੇ, ਮੈਂ ਉਹਨਾਂ ਨੂੰ ਫਿਰ ਤੋਂ ਬੇਨਤੀ ਕਰਦਾ ਕਿ ਯਾਰ ਜਿਹੜੇ ਲੋਕ ਲੋਕਾਂ ਦੇ ਪੁੱਤਾਂ ਨੂੰ ਮਾਰਦੇ, ਉਹਨਾਂ ਦੀ ਕਿਸੇ ਨਾਲ ਸਾਂਝ ਨਹੀਂ, ਉਹਨਾਂ ਦੀਆਂ ਜ਼ਮਾਨਤਾਂ ਨਾ ਦਿਓ।
ਤਾਂ ਲਾਲਜੀਤ ਭੁੱਲਰ ਨੇ ਕਿਹਾ ਕਿ ਪਿੰਡਾਂ ਵਿੱਚ ਬੈਠੇ ਗਲਤ ਅਨਸਰਾਂ ਦਾ ਬਾਈਕਾਟ ਕੀਤਾ ਜਾਣਾ ਚਾਹੀਦਾ ਹੈ ਤੇ ਇਸ ਵਿੱਚ ਪੰਜਾਬ ਦੇ ਲੋਕਾਂ ਦੀ ਮਦਦ ਦੀ ਜ਼ਰੂਰਤ ਪਵੇਗੀ। ਕੋਈ ਵੀ ਨੰਬਰਦਾਰ, Sarpanch ਜਾਂ ਪੰਚ ਮਾੜੇ ਅਨਸਰਾਂ ਦੀਆਂ ਜ਼ਮਾਨਤਾਂ ਨਾ ਦੇਣ ਤਾਂ ਹੀ ਇਹ ਮੁਹਿੰਮ ਕਾਮਯਾਬ ਹੋ ਸਕੇਗੀ। ਡੇਰਾ ਬਸੀ ਵਿੱਚ ਸੁਖਮਨੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਣ ਪਹੁੰਚੇ ਮੁੱਖ ਮੰਤਰੀ bhagwant maan ਨੇ ਸਿੱਖਿਆ ਸੰਸਥਾਨਾਂ ਨੂੰ ਲੈ ਕੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਪਹਿਲਾਂ ਕੁਝ ਗਿਣਵੇਂ ਚੁਣਵੇਂ ਵਿਸ਼ੇ ਹੀ ਹੁੰਦੇ ਸਨ, ਪਰ ਅੱਜ ਬਹੁਤ ਸਾਰੇ ਅਜਿਹੇ ਕਰੀਅਰ ਆ ਚੁੱਕੇ ਨੇ ਜਿਨ੍ਹਾਂ ਬਾਰੇ ਬਹੁਤ ਜ਼ਿਆਦਾ ਜਾਣਕਾਰੀ ਨਹੀਂ ਹੈ, ਪਰ ਉਹਨਾਂ ਦਾ ਭਵਿੱਖ ਚੰਗਾ ਹੈ ਤੇ ਅਜਿਹੇ ਵਿਸ਼ਿਆਂ ਤੇ ਪੰਜਾਬ ਸਰਕਾਰ ਹੁਣ ਲਗਾਤਾਰ ਕੰਮ ਕਰ ਰਹੀ ਹੈ। ਡੇਰਾਬੱਸੀ ਦੇ ਸੁਖਮਨੀ ਕਾਲਜ ਪਹੁੰਚੇ ਮੁੱਖ ਮੰਤਰੀ bhagwant maan ਨੇ ਜਿੱਥੇ ਆਪਣੇ ਵਿਦਿਆਰਥੀ ਜੀਵਨ ਦੇ ਕੁਝ ਕਿੱਸੇ ਵਿਦਿਆਰਥੀਆਂ ਨਾਲ ਸਾਂਝੇ ਕੀਤੇ, ਉੱਥੇ ਹੀ ਮੁੱਖ ਮੰਤਰੀ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬਹੁਤ ਸਾਰੇ ਮੌਕੇ ਵਿਦਿਆਰਥੀਆਂ ਲਈ ਪੈਦਾ ਕੀਤੇ ਜਾਣਗੇ ਤੇ ਨਵੇਂ ਕੋਰਸ ਵੀ ਵਿਦਿਆਰਥੀਆਂ ਲਈ ਲਿਆਂਦੇ ਜਾਣਗੇ।
ਮੈਡੀਕਲ ਸਾਇੰਸਜ਼ ਐਂਡ ਰਿਸਰਚ, ਉਹਦਾ ਉਦਘਾਟਨ ਹੋਇਆ, ਸਾਹਮਣੇ 200-300 ਮੀਟਰ ਤੇ ਹੀ ਹੈ ਸੜਕ ਦੇ ਪਾਰ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਜਿਹੜੀ ਗਰੰਟੀ ਦਿੱਤੀ ਸੀ ਹੈਲਥ ਦੀ ਕਿ ਸਿਹਤਮੰਦ ਪੰਜਾਬ ਬਣਾਉਣਾ ਹੈ, ਅਸੀਂ ਉਸ ਮੰਜ਼ਿਲ ਵੱਲ ਚੱਲੇ ਹੋਏ ਹਾਂ। ਮੈਡੀਕਲ ਕਾਲਜ ਬਣਨਗੇ, ਜਿਹੜੀਆਂ ਸਿੱਖਿਅਕ ਸੰਸਥਾਵਾਂ ਨੇ ਜਿਸ ਤਰ੍ਹਾਂ ਸੁਖਮਨੀ ਗਰੁੱਪ ਹੈ, ਉਹਨਾਂ ਨੂੰ ਅਪਡੇਟ ਕੀਤਾ ਜਾਊਗਾ, ਨਵੇਂ-ਨਵੇਂ ਕੋਰਸ ਉਹਨਾਂ 'ਚ ਇੰਟਰੋਡਿਊਸ ਕੀਤੇ ਜਾਣਗੇ, ਕਿਉਂਕਿ ਅੱਜ ਕੱਲ੍ਹ ਕੈਰੀਅਰ ਬਣਾਉਣ ਵਾਸਤੇ ਬਹੁਤ ਸਾਰੇ ਰਸਤੇ ਓਪਨ ਹੋ ਗਏ, ਦੁਨੀਆ ਬਿਲਕੁਲ ਇੱਕ ਪਿੰਡ ਬਣ ਗਈ। ਪਹਿਲਾਂ ਸਿਰਫ ਹੁੰਦਾ ਸੀਗਾ ਡਾਕਟਰ, ਇੰਜੀਨੀਅਰ, ਹੁਣ ਬਹੁਤ ਸਾਰੇ ਇਸ ਤਰ੍ਹਾਂ ਦੇ ਕੈਰੀਅਰ ਆ ਗਏ ਜਿਨ੍ਹਾਂ ਬਾਰੇ ਸੋਚਿਆ ਵੀ ਨਹੀਂ ਹੁੰਦਾ। ਸੋ ਮੈਂ ਜਿੰਨੇ ਵੀ ਸਟੂਡੈਂਟਸ ਆਪਣੇ ਆਪਣੇ ਰਸਤੇ ਤੇ ਆਪਣੀ ਮੰਜ਼ਿਲ ਤੇ ਚੱਲੇ ਹੋਏ ਨੇ, ਮੈਂ ਸਾਰਿਆਂ ਨੂੰ ਐਡਵਾਂਸ ਦੇ ਵਿੱਚ ਵਧਾਈਆਂ ਵੀ ਦਿੰਦਾ, ਮੁਬਾਰਕਾਂ ਵੀ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ ਸਫਲਤਾ ਦੀਆਂ।
ਗੌਰਤਲਬ ਹੈ ਕਿ ਮੁੱਖ ਮੰਤਰੀ bhagwant maan ਅੱਜ ਮੋਹਾਲੀ ਜ਼ਿਲ੍ਹੇ ਦੇ ਇਲਾਕਿਆਂ ਵਿੱਚ ਨਵੇਂ ਪ੍ਰੋਜੈਕਟਾਂ ਦੀ ਸ਼ੁਰੂਆਤ ਅਤੇ ਨਵੇਂ ਮੈਡੀਕਲ ਇੰਸਟੀਚਿਊਟ ਦਾ ਨੀਂਹ ਪੱਥਰ ਰੱਖਣ ਲਈ ਡੇਰਾਬੱਸੀ ਪਹੁੰਚੇ ਸਨ। ਇਸ ਦੌਰਾਨ ਮੁੱਖ ਮੰਤਰੀ ਨੇ ਵਿਦਿਆਰਥੀਆਂ ਨੂੰ ਨਵੇਂ ਕੋਰਸਾਂ ਵੱਲ ਝੁਕਾਅ ਤੇ ਰੁਝਾਨ ਬਣਾਏ ਰੱਖਣ ਦਾ ਸੁਝਾਅ ਦਿੱਤਾ ਹੈ। ਅੱਜ ਨਸ਼ਿਆਂ ਵਿਰੁੱਧ ਜੰਗ ਦੇ ਤਹਿਤ ਜਲੰਧਰ ਵਿੱਚ ਇੱਕ ਰਿਵਿਊ ਮੀਟਿੰਗ ਰੱਖੀ ਗਈ, ਜਿਸ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਜਲੰਧਰ ਦੇ ਸਿਆਸੀ ਆਗੂਆਂ ਅਤੇ ਅਫਸਰਾਂ ਨਾਲ ਮੁਲਾਕਾਤ ਕੀਤੀ। ਜਲੰਧਰ ਨੂੰ ਨਸ਼ਾ ਮੁਕਤ ਕਰਨ ਦੇ ਇਰਾਦੇ ਨਾਲ ਪੰਜਾਬ ਸਰਕਾਰ ਨੇ ਹੁਣ ਜਲੰਧਰ ਵਿੱਚ ਹੋਰ ਸਖਤੀ ਕਰਨ ਦੀ ਚੇਤਾਵਨੀ ਦੇ ਦਿੱਤੀ ਹੈ ਤੇ ਨਸ਼ਾ ਵੇਚਣ ਵਾਲੇ ਸੌਦਾਗਰਾਂ ਨੂੰ ਪੰਜਾਬ ਛੱਡਣ ਦੀ ਗੱਲ ਕਹੀ ਹੈ।
ਨਸ਼ੇ ਦਾ ਸੇਵਨ ਕਰਨ ਵਾਲਿਆਂ ਬਾਰੇ ਗੱਲਬਾਤ ਕਰਦੇ ਹੋਏ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਨਸ਼ਾ ਕਰਨ ਵਾਲਿਆਂ ਤੇ ਸਖਤ ਕਾਰਵਾਈ ਨਹੀਂ, ਸਗੋਂ ਉਹਨਾਂ ਦਾ ਨਸ਼ੇ ਤੋਂ ਛੁਟਕਾਰਾ ਪਾਉਣ ਵਿੱਚ ਸਾਥ ਦਿੱਤਾ ਜਾਵੇਗਾ। ਇਸ ਲਈ ਨਸ਼ਾ ਮੁਕਤੀ ਕੇਂਦਰਾਂ ਵਿੱਚ ਉਹਨਾਂ ਦੋਸ਼ੀਆਂ ਦੀ ਥਾਂ ਰੋਗੀਆਂ ਵਾਂਗ ਉਹਨਾਂ ਦਾ ਇਲਾਜ ਕੀਤਾ ਜਾਵੇਗਾ। ਅਮਨ ਅਰੋੜਾ ਨੇ ਭਰੋਸਾ ਦਿਵਾਇਆ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਵਿੱਚ ਨਸ਼ਾ ਪੂਰੀ ਤਰ੍ਹਾਂ ਨਾਲ ਖਤਮ ਕਰ ਦਿੱਤਾ ਜਾਵੇਗਾ ਅਤੇ ਕਬਜ਼ੇ ਵਾਲੇ ਥਾਵਾਂ ਉੱਪਰ ਵੀ ਸਖਤ ਕਾਰਵਾਈ ਕੀਤੀ ਜਾਵੇਗੀ।
ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੋਹੜ ਨੂੰ, ਇਸ ਕੈਂਸਰ ਨੂੰ, ਇਸ ਬਿਮਾਰੀ ਨੂੰ ਤੁਸੀਂ ਜੜੋਂ ਤੋਂ ਜੜੋਂ ਖਤਮ ਹੁੰਦਾ ਦੇਖੋਗੇ ਜਲੰਧਰ ਦੇ ਵਿੱਚ। ਔਰ ਜਿਨ੍ਹਾਂ ਉਹ ਲੋਕ ਜਿਨ੍ਹਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੇ ਤਹਿਤ ਇਲੀਗਲ ਕਬਜ਼ੇ ਕੀਤੇ ਸਰਕਾਰੀ ਜ਼ਮੀਨਾਂ ਦੇ ਉੱਪਰ, ਸ਼ਾਮਲਾਟ ਤੇ ਪੰਚਾਇਤੀ ਜ਼ਮੀਨਾਂ ਦੇ ਉੱਪਰ, ਤੇ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਉਹਨਾਂ ਨੇ ਆਪਣੇ ਮਹਿਲ ਉਸਾਰ ਲਏ, ਮੈਂ ਉਹਨਾਂ ਨੂੰ ਕਹਿ ਦੂੰਗਾ ਕਿ ਉਹ ਸਮਾਂ ਗਿਆ। ਹੁਣ ਉਹ ਇਹੋ ਜਿਹੇ ਲੋਕਾਂ ਦੇ ਘਰਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ, ਲੋਕਾਂ ਦੀਆਂ ਧੀਆਂ ਪੁੱਤਾਂ ਦੀਆਂ ਨਾੜਾਂ ਦੇ ਵਿੱਚ ਜ਼ਹਿਰ ਪਹੁੰਚਾ ਕੇ ਤੁਹਾਡੇ ਮਹਿਲ ਨੇ ਜਿਹੜੇ ਉਹ ਹੁਣ ਉਸਰਨੇ ਨਹੀਂ ਹੈਗੇ, ਉਹ ਢਹਿਣਗੇ। ਸੋ ਇਸ ਕਰਕੇ ਉਹਨਾਂ ਨੂੰ ਬੜੀ ਸਖਤ ਚੇਤਾਵਨੀ ਹੈ ਕਿ ਜਾਂ ਇਹ ਕੰਮ ਛੱਡ ਦਿਓ ਤੇ ਨਹੀਂ ਕੰਮ ਕਿਵੇਂ ਛਡਾਉਣਾ ਹੈ ਜਾਂ ਪੰਜਾਬ ਕਿਵੇਂ ਛਡਾਉਣਾ ਹੈ, ਇਹ ਸਾਨੂੰ ਪਤਾ ਹੈ। ਸੋ ਅੱਜ ਬੜੀ ਵਧੀਆ ਐਟਮੋਸਫੇਅਰ ਦੇ ਵਿੱਚ ਮੀਟਿੰਗ ਹੋਈ ਹੈ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਸਾਰੇ ਦੇ ਸਾਰੇ ਆਫੀਸਰ ਸਾਹਿਬਾਨ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਤਨਦੇਹੀ ਦੇ ਨਾਲ ਇਸ ਜ਼ਿੰਮੇਵਾਰੀ ਦਾ ਨਿਰਵਾਹਣ ਕਰਨਗੇ ਔਰ ਜੇ ਕੋਈ ਕਿਸੇ ਲੈਵਲ ਦਾ ਵੀ ਇਸ ਸਿਸਟਮ ਦੇ ਵਿੱਚ ਕੋਈ ਕਾਲੀ ਭੇਡ ਨਜ਼ਰ ਆਉਂਦਾ ਹੋਵੇ ਤੇ ਉਹਦੇ ਉੱਪਰ ਵੀ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਉਹ ਹੋਊਗੀ।
ਅਮਨ ਅਰੋੜਾ ਨੇ ਅਖੀਰ ਵਿੱਚ ਕਿਹਾ ਕਿ ਪੰਜਾਬ ਵਿੱਚ ਜੋ ਨਸ਼ਾ ਆਉਂਦਾ ਹੈ ਉਹ ਸਰਹੱਦ ਤੋਂ ਆਉਂਦਾ ਹੈ, ਇਸ ਕਰਕੇ ਸਰਹੱਦੀ ਖੇਤਰਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਭਾਰਤ ਸਰਕਾਰ ਦੀ ਬਣਦੀ ਹੈ, ਪਰ ਪੰਜਾਬ ਸਰਕਾਰ ਇਸ ਕੰਮ ਵਿੱਚ ਜਿੰਨਾ ਹੋ ਸਕਿਆ ਓਨਾ ਯਤਨਸ਼ੀਲ ਰਹੇਗੀ। ਅੱਜ ਸਵੇਰੇ ਯੂਪੀ ਪੁਲਿਸ ਵੱਲੋਂ ਕੀਤੇ ਗਏ ਇੱਕ ਸਾਂਝੇ ਆਪਰੇਸ਼ਨ ਵਿੱਚ ਗ੍ਰਿਫਤਾਰ ਕੀਤੇ ਗਏ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਇੱਕ ਸਰਗਰਮ ਅੱਤਵਾਦੀ ਦਾ ਐਨਸੀਆਰ ਸ਼ਹਿਰ ਗਾਜ਼ੀਆਬਾਦ ਨਾਲ ਸੰਬੰਧ ਹੋਣ ਦਾ ਪਤਾ ਲੱਗਿਆ ਹੈ। ਗ੍ਰਿਫਤਾਰ ਕੀਤੇ ਗਏ ਅੱਤਵਾਦੀ ਦਾ ਨਾਮ ਲਾਜ਼ਰ ਮਸੀਹ ਹੈ, ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਚਿੰਤਾ ਵਾਲੀ ਗੱਲ ਇਹ ਹੈ ਕਿ ਉਸ ਕੋਲੋਂ ਬਰਾਮਦ ਕੀਤੇ ਗਏ ਦਸਤਾਵੇਜ਼ਾਂ ਵਿੱਚੋਂ ਐਨਸੀਆਰ ਦੇ ਗਾਜ਼ੀਆਬਾਦ ਜ਼ਿਲ੍ਹੇ ਦਾ ਇੱਕ ਆਧਾਰ ਕਾਰਡ ਵੀ ਮਿਲਿਆ ਹੈ। ਪੁੱਛਗਿੱਛ ਦੌਰਾਨ ਅੱਤਵਾਦੀ ਲਾਜ਼ਰ ਨੇ ਖੁਲਾਸਾ ਕੀਤਾ ਕਿ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਜਰਮਨ ਆਧਾਰਿਤ ਮੋਡਿਊਲ ਦੇ ਮੁਖੀ ਸਵਰਨ ਸਿੰਘ ਉਰਫ ਜੀਵਨ ਫੌਜੀ ਲਈ ਕੰਮ ਕਰਦਾ ਹੈ ਅਤੇ ਪਾਕਿਸਤਾਨ ਆਧਾਰਿਤ ਆਈਐਸਆਈ ਕਾਰਕੁਨਾਂ ਨਾਲ ਸਿੱਧੇ ਸੰਪਰਕ ਵਿੱਚ ਹੈ।
ਉਸ ਦੇ ਕਬਜ਼ੇ ਵਿੱਚੋਂ 3 ਹੱਥਗੋਲੇ, 2 ਡੈਟੋਨੇਟਰ, 13 ਕਾਰਤੂਸ ਅਤੇ ਇੱਕ ਵਿਦੇਸ਼ੀ ਪਿਸਤੌਲ ਤੇ ਸ਼ੱਕੀ ਵਿਸਫੋਟਕ ਸਮੱਗਰੀ ਬਰਾਮਦ ਕੀਤੀ ਗਈ ਹੈ। ਉੱਤਰ ਪ੍ਰਦੇਸ਼ ਦੇ ਡੀਜੀਪੀ ਪ੍ਰਸ਼ਾਂਤ ਕੁਮਾਰ ਨੇ ਇੱਕ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਲੌਜ਼ਰ ਯੂਪੀ ਦੇ ਪ੍ਰਯਾਗਰਾਜ ਜ਼ਿਲ੍ਹੇ ਵਿੱਚ ਆਯੋਜਿਤ ਮਹਾਕੁੰਭ ਦੌਰਾਨ ਇੱਕ ਵੱਡੀ ਅੱਤਵਾਦੀ ਘਟਨਾ ਨੂੰ ਅੰਜਾਮ ਦੇਣਾ ਚਾਹੁੰਦਾ ਸੀ। ਇਸ ਤੋਂ ਬਾਅਦ ਅੱਤਵਾਦੀ ਪੁਰਤਗਾਲ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ। ਹਾਲਾਂਕਿ ਪੁਲਿਸ ਦੀ ਚੌਕਸੀ ਕਾਰਨ ਅੱਤਵਾਦੀ ਕੁਝ ਨਹੀਂ ਕਰ ਸਕਿਆ। ਮਹਾਕੁੰਭ ਦੌਰਾਨ ਲੌਜ਼ਰ ਯੂਪੀ ਦੇ ਕੌਸ਼ਾਂਬੀ, ਲਖਨਊ ਅਤੇ ਕਾਨਪੁਰ ਵਿੱਚ ਠਹਿਰਿਆ ਹੋਇਆ ਸੀ।
कोऑर्डिनेटेड ऑपरेशन हुआ जिसमें UP Babbar Khalsa International and ISI module का जो ऑपरेटिव था वो यूपी से गिरफ्तार हुआ है, जिसका नाम लाजर मसीह सन ऑफ कुलविंदर सिंह है। ये पीएस रमदास अमृतसर का रहने वाला है। ये ऑपरेटिव जो है कौशाम्बी पीएस कोखराज यूपी से गिरफ्तार हुआ है और इसके बारे में बताना चाहेंगे कि ये पाकिस्तान बेस्ड जो आईएसआई मॉड्यूल है उसमें हरविंदर रिंदा एंड जर्मन बेस्ड मॉड्यूल जिसमें स्वर्ण सिंह जीवन फौजी उसका ऑपरेटिव था, हैप्पी पशिया यूएस बेस्ड बीकेआई का ऑपरेटिव, ये उनके हैंडलर्स थे। और ये जो लाजर मसीह है, हमें एफआईआर नंबर 136 पीएस डेरा बाबा नानक, जिसमें एक गन शॉट इन्होंने किया था, उसमें वांटेड था। एक मेडिकल शॉप पर इन्होंने जाकर फायरिंग की थी जिसमें एक बंदा इंजर्ड भी हुआ था। तो उसमें कार्रवाई करते हुए हमारी डेरा बाबा नानक की पुलिस काफ़ी दिनों से यूपी में स्टेशन थी, हमें इन्फॉर्मेशन थी कि वहाँ पर ये है। He was living under एक नई आइडेंटिटी बनाकर वहाँ पर रह रहा था। ये लाजर मसीह पर पहले भी 3 एफआईआर हैं। 2024 में ये जुडिशियल कस्टडी से भागा हुआ था और तब से ऑन the run था।
आतंकवादी लजर मसीह पुत्र कुलविंदर को कौशाम्बी से गिरफ्तार किया गया है। अभियुक्त का पूरा नाम लजर मसीह पुत्र कुलविंदर, निवासी ग्राम कुरलिया, थाना रामदास, अमृतसर, पंजाब है। बरामदगी हुई है उसमें 3 सक्रिय हैंड ग्रेनेड, 2 अदद सक्रिय डेटोनेटर, एक विदेशी पिस्टल जो कि यूएसएसआर की बनी हुई है, 13 7.62 की विदेशी जिंदा कारतूस, 2 जिलेटिन रॉड, एक सैमसंग M14 mobile बिना सिम कार्ड के तथा एक फर्जी पते पर बनाया हुआ आधार कार्ड।
ਜ਼ਿਕਰਯੋਗ ਹੈ ਕਿ ਲਾਜ਼ਰ ਮਸੀਹ ਪੰਜਾਬ ਦੇ ਅੰਮ੍ਰਿਤਸਰ ਰਾਮਦਾਸ ਇਲਾਕੇ ਦੇ ਪਿੰਡ ਕੁਰਲੀਆਂ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ, ਜੋ ਪਿਛਲੇ ਸਾਲ 24 ਸਤੰਬਰ ਨੂੰ ਪੰਜਾਬ ਵਿੱਚ ਨਿਆਂਇਕ ਹਿਰਾਸਤ ਵਿੱਚੋਂ ਫਰਾਰ ਹੋ ਗਿਆ ਸੀ। ਉਦੋਂ ਤੋਂ ਹੀ ਪੁਲਿਸ ਉਸ ਦੀ ਲਗਾਤਾਰ ਭਾਲ ਕਰ ਰਹੀ ਸੀ।
ਅਸਤੀਫਾ ਦੇ ਚੁੱਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਕੀਤੀ। ਦੱਸ ਦਈਏ ਕਿ ਕੱਲ ਅੰਤਰਿਮ ਕਮੇਟੀ ਦੀ ਮੀਟਿੰਗ ਹੈ, ਜਿਸ ਤੋਂ ਪਹਿਲਾਂ ਹਰਜਿੰਦਰ ਸਿੰਘ ਧਾਮੀ ਜਥੇਦਾਰ ਨਾਲ ਮੁਲਾਕਾਤ ਕਰਨ ਪਹੁੰਚੇ। ਮੁਲਾਕਾਤ ਮਗਰੋਂ ਧਾਮੀ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ। ਹੁਣ ਵਰਕਿੰਗ ਕਮੇਟੀ ਦਾ ਕੰਮ ਹੈ ਕਿ ਉਹ ਅਸਤੀਫਾ ਪ੍ਰਵਾਨ ਕਰਦੇ ਹਨ ਜਾਂ ਫਿਰ ਨਹੀਂ। ਦੱਸ ਦਈਏ ਕਿ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਮੈਂ ਸ਼੍ਰੀ ਹਰਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਆਇਆ ਸੀ ਅਤੇ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਮੁਲਾਕਾਤ ਹੋਈ ਹੈ। ਹਰਜਿੰਦਰ ਸਿੰਘ ਧਾਮੀ ਦਾ ਕਹਿਣਾ ਹੈ ਕਿ ਅਸਤੀਫਾ ਵਾਪਸ ਨਹੀਂ ਲਵਾਂਗਾ। ਉਹਨਾਂ ਨੇ ਕਿਹਾ ਕਿ ਵਰਕਿੰਗ ਕਮੇਟੀ ਨੇ ਜੋ ਕਰਨਾ ਹੈ ਉਹੀ ਕਰਨਾ ਹੈ। ਉਹਨਾਂ ਨੇ ਕਿਹਾ, ਮੈਂ ਅਸਤੀਫਾ ਦਿੱਤਾ, ਹੁਣ ਵਾਪਸ ਨਹੀਂ ਲਵਾਂਗਾ। ਹੁਣ ਸ਼੍ਰੋਮਣੀ ਕਮੇਟੀ ਦੇਖੇਗੀ ਕਿ ਪ੍ਰਧਾਨ ਦਾ ਇੰਚਾਰਜ ਕਿਸ ਨੂੰ ਦੇਣਾ ਹੈ। ਜ਼ਿਕਰਯੋਗ ਹੈ ਕਿ ਅੰਤਰਿਮ ਕਮੇਟੀ ਵੱਲੋਂ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਹਾਲੇ ਮਨਜ਼ੂਰ ਨਹੀਂ ਕੀਤਾ ਗਿਆ। ਅੰਤਰਿਮ ਕਮੇਟੀ ਦਾ ਕਹਿਣਾ ਸੀ ਕਿ ਹਰਜਿੰਦਰ ਸਿੰਘ ਧਾਮੀ ਆਪਣੇ ਅਸਤੀਫੇ ਤੇ ਮੁੜ ਵਿਚਾਰ ਕਰਨ। ਉਹਨਾਂ ਨੂੰ ਅੰਤਰਿਮ ਕਮੇਟੀ ਵੱਲੋਂ ਐਸਜੀਪੀਸੀ ਪ੍ਰਧਾਨ ਵਜੋਂ ਸੇਵਾਵਾਂ ਜਾਰੀ ਰੱਖਣ ਦੀ ਅਪੀਲ ਕੀਤੀ ਗਈ ਸੀ, ਪਰ ਹੁਣ ਹਰਜਿੰਦਰ ਸਿੰਘ ਧਾਮੀ ਨੇ ਸਪਸ਼ਟ ਕੀਤਾ ਹੈ ਕਿ ਉਹ ਆਪਣਾ ਅਸਤੀਫਾ ਵਾਪਸ ਨਹੀਂ ਲੈਣਗੇ।
ਸੱਚਖੰਡ ਨਮਸਕਾਰ ਕਰਨ ਆਇਆ ਸੀ ਜੀ, ਤੇ ਮੈਂ ਸਿੰਘ ਸਾਹਿਬ ਕੋ ਮੇਰਾ ਫਰਜ਼ ਵੀ ਬਣਦਾ।
ਪਰ ਸਿੱਖ ਕੌਮ ਇੰਤਜ਼ਾਰ ਕਰ ਰਹੀ ਹੈ ਤੁਹਾਡੇ ਅਸਤੀਫੇ ਤੇ ਵਾਪਸ ਲੈਣ ਦਾ।
ਗਿਆਨੀ ਉਹ ਗੱਲਾਂ ਉਹ ਜਿਹੜਾ ਮੈਂ ਦੇਣਾ ਸੀ ਦੇਤਾ। ਇਹ ਹੁਣ
ਪੰਜ ਮੈਂਬਰੀ ਕਮੇਟੀ ਵੱਲੋਂ 18 ਮਾਰਚ ਨੂੰ ਭਰਤੀ ਸ਼ੁਰੂ ਕਰਨ ਦਾ
ਵਰਕਿੰਗ ਕਮੇਟੀ ਨੇ ਦੇਖਣਾ ਆ, ਉਹ ਵਰਕਿੰਗ ਕਮੇਟੀ ਕੀ ਕਰਦੀ, ਉਹ ਉਹਨਾਂ ਦਾ ਆਪਣੇ ਪੈਰੋਗੇਟਿਵ।
ਜੇ ਵਰਕਿੰਗ ਕਮੇਟੀ ਨੇ ਤੁਹਾਨੂੰ ਅਸਤੀਫਾ ਵਾਪਸ ਲੈਣ ਲਈ ਕਿਹਾ ਫਿਰ?
ਚਲੋ ਫਿਰ ਮੈਂ ਸੋਚੂੰਗਾ, ਫਿਰ ਮੈਂ ਵਾਪਸ ਤਾਂ ਮੈਂ ਲੈਣਾ ਨਹੀਂਗਾ, ਇਹ ਤਾਂ ਪੱਕੀ ਗੱਲ ਆ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ 17 ਫਰਵਰੀ ਨੂੰ ਐਸਜੀਪੀਸੀ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਤੋਂ ਬਾਅਦ ਅੰਮ੍ਰਿਤਸਰ ਵਿੱਚ ਅੰਤਰਿਮ ਕਮੇਟੀ ਦੇ ਮੈਂਬਰਾਂ ਵੱਲੋਂ ਮੀਟਿੰਗ ਕੀਤੀ ਗਈ ਸੀ। ਮੀਟਿੰਗ ਤੋਂ ਬਾਅਦ ਐਸਜੀਪੀਸੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਫਿਲਹਾਲ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਦਿੱਲੀ ਸਰਕਾਰ ਵਿੱਚ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal ਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਦਿੱਲੀ ਤੋਂ ਹਾਰਨ ਤੋਂ ਬਾਅਦ kejriwal ਪੰਜਾਬ ਆਏ ਹਨ ਤੇ ਹੁਣ ਪੰਜਾਬ ਦੇ ਲੋਕਾਂ ਦਾ ਪੈਸਾ ਦਿੱਲੀ ਦੇ ਇਹਨਾਂ ਹਾਰੇ ਹੋਏ ਲੀਡਰਾਂ ਤੇ ਉਜਾੜਿਆ ਜਾ ਰਿਹਾ ਹੈ, ਜੋ ਪਹਿਲਾਂ ਆਪਣੇ ਆਪ ਨੂੰ ਕਿਰਾਏਦਾਰ ਨਹੀਂ ਕਹਿੰਦੇ ਸਨ, ਹੁਣ ਵਿਪਾਸਨਾ ਲਈ ਪੰਜਾਬ ਆ ਗਏ ਹਨ। ਉਹਨਾਂ ਅੱਗੇ ਕਿਹਾ ਕਿ ਹੁਣ kejriwal ਦੇ ਪੰਜਾਬ ਆਉਣ ਨਾਲ ਨਸ਼ੇ ਤੇ ਹਮਲਾ ਕੀਤਾ ਜਾ ਰਿਹਾ ਹੈ। ਇਹ ਪਹਿਲਾਂ ਕਿਉਂ ਨਹੀਂ ਕੀਤਾ ਗਿਆ? ਹੁਣ ਇਸ਼ਤਿਹਾਰਾਂ ਦੇ ਨਾਂ ਤੇ ਪੰਜਾਬੀਆਂ ਦਾ ਹਜ਼ਾਰਾਂ ਕਰੋੜ ਉਜਾੜਿਆ ਜਾ ਰਿਹਾ ਹੈ, ਕਿਉਂਕਿ ਦਿੱਲੀ ਆਮ ਆਦਮੀ ਪਾਰਟੀ ਕੋਲ ਕੁਝ ਨਹੀਂ ਬਚਿਆ। ਕਿਸਾਨਾਂ ਬਾਰੇ ਉਹਨਾਂ ਕਿਹਾ ਕਿ ਉਹ ਕਿਸਾਨਾਂ ਨੂੰ ਇੱਕ ਸਾਰਥਕ ਰਸਤਾ ਅਪਣਾਉਣ ਦੀ ਅਪੀਲ ਕਰਦੇ ਹਨ, ਕਿਉਂਕਿ ਸੂਬਾ ਸਰਕਾਰ ਹਮੇਸ਼ਾ ਰੁਕਾਵਟਾਂ ਪੈਦਾ ਕਰਦੀ ਹੈ। ਉਹਨਾਂ ਨੇ ਕਿਸਾਨਾਂ ਨੂੰ ਇੱਕ ਮੀਟਿੰਗ ਕਰਨ ਅਤੇ ਇਸ ਮੁੱਦੇ ਤੇ ਚਰਚਾ ਕਰਨ ਦੀ ਅਪੀਲ ਕੀਤੀ ਹੈ।
Kejriwal ਜੀ ਨੂੰ ਮਸੀਹਾ ਦਿਖਾਉਣ ਵਾਸਤੇ ਪੰਜਾਬ ਨੂੰ ਜੋ ਰੋੜਿਆ ਜਾ ਰਿਹਾ, ਪੰਜਾਬ ਦੇ ਰਿਸੋਰਸਿਸ ਨੂੰ ਜੋ ਲੁੱਟਿਆ ਜਾ ਰਿਹਾ ਹੈ ਦੋਵਾਂ ਦੋਵਾਂ ਹੱਥਾਂ ਦੇ ਨਾਲ, Kejriwal ਜੀ ਨੂੰ ਜਹਾਜ਼ਾਂ ਦੇ ਅੰਦਰ ਸੈਰ ਕਰਾਉਣ ਵਾਸਤੇ, ਹੈਲੀਕਾਪਟਰਾਂ ਸੈਰ ਕਰਾਉਣ ਵਾਸਤੇ ਜੋ ਉਹਨਾਂ ਦਾ ਪੈਸਾ ਉਜਾੜਿਆ ਜਾ ਰਿਹਾ ਹੈ, ਇਹ ਬੜੇ ਸ਼ਰਮ ਦੀ ਗੱਲ ਆ। bhagwant maan ਜੀ ਨੂੰ ਅੱਜ ਜਵਾਬ ਦੇਣਾ ਚਾਹੀਦਾ ਮੁੱਖ ਮੰਤਰੀ bhagwant maan ਜੀ ਨੇ, ਜਾਂ Kejriwal ਆ, ਜਾਂ Kejriwal ਦਾ ਉਹ ਸੈਕਟਰੀ ਆ ਜਿਹਨੂੰ Z+ ਵੈਭਵ ਕੁਮਾਰ, ਜਿਹਨੂੰ Z+ ਸੁਰੱਖਿਆ ਇੱਥੇ ਦਿੱਤੀ ਗਈ ਆ, ਜਾਂ ਮੁੱਖ ਮੰਤਰੀ ਰਾਘਵ ਚੱਢਾ ਹੈ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ, ਜਾਂ ਪਾਠਕ ਆ ਜਿਹਨੂੰ Z+ ਸੁਰੱਖਿਆ ਦਿੱਤੀ ਗਈ ਆ। ਪੰਜਾਬ ਨੂੰ ਪੰਜਾਬੀਆਂ ਤੋਂ ਖੋਹਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ, ਇਹ kejriwal ਜੀ ਕਦੀ ਇਹ 'ਚ ਕਾਮਯਾਬ ਨਹੀਂ ਹੋਣਗੇ। ਕਿਸਾਨਾਂ ਦੀ ਮੰਗਾਂ ਵਾਸਤੇ ਜਿਹੜੀ ਗੱਲਬਾਤ ਸਰਕਾਰ ਤੇ ਸਾਡੀ ਇਨੀਸ਼ੀਏਟ ਕਰਕੇ ਉਹਨਾਂ ਨਾਲ ਗੱਲਬਾਤ ਕਰ ਰਹੀ ਆ, ਜੋ ਵੀ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਦੀ ਮੰਗਾਂ ਪਹਿਲ ਦੀ ਤਰਜ਼ ਤੇ ਹੱਲ ਹੋਣੀਆਂ ਚਾਹੀਦੀਆਂ ਨੇ। ਅਸੀਂ ਬਿਲਕੁਲ ਇਸ ਗੱਲ ਤੇ ਉਹਨਾਂ ਦਾ ਸਾਥ ਦਿੰਦੇ ਹਾਂ। ਔਰ ਮੈਂ ਬਸ ਕਿਸਾਨ ਜਥੇਬੰਦੀਆਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਹਾਂ ਕਿ ਸਾਨੂੰ ਬਜਾਏ ਜਿੱਦਬਾਜ਼ੀ ਨਾਲ ਕਨਫਰੰਟੇਸ਼ਨ ਦੀ ਥਾਂ ਤੇ ਸਾਨੂੰ ਸਾਰਥਕ ਤਰੀਕਾ ਲੱਭਣਾ ਚਾਹੀਦਾ ਹੈ। ਔਰ ਇਹਦੇ ਅੰਦਰ ਅੜਚਣ ਜਿਹੜੀ ਵੱਡੀ ਹਮੇਸ਼ਾ ਬਣਦੀ ਆ, ਉਹ ਲੋਕਲ ਗਵਰਨਮੈਂਟ ਬਣਦੀ ਰਹੀ ਆ। ਪੰਜਾਬ ਦੀ ਅੱਜ ਦੀ ਸਰਕਾਰ ਵੀ ਇਹ 'ਚ ਅੜਚਣ ਬਣਦੀ ਪਈ। ਜਿਸ ਤਰ੍ਹਾਂ ਦਾ ਅੱਗ ਲਾਉਣ ਵਾਲਾ ਵਤੀਰਾ ਉਹਨਾਂ ਨੇ ਪਰਸੋਂ ਕੀਤਾ bhagwant maan ਜੀ ਨੂੰ, ਬਹੁਤ ਮਾੜਾ ਹੈ। ਇਸ ਤਰ੍ਹਾਂ ਦੇ ਵਤੀਰੇ ਦੇ ਨਾਲ ਕਿ ਮੈਂ ਵੇਖ ਲੂੰਗਾ, ਫਿਰ ਕਰ ਲਓ ਜੋ ਕਰਨਾ, ਮੈਂ ਵੀ ਵੇਖ ਲੂੰਗਾ, ਇਹ ਲਾਈਨ ਜਿਹੜੀਆਂ ਇਹ ਨਹੀਂ ਚੱਲਦੀਆਂ। ਇਹਦੇ ਨਾਲ ਇੱਕ ਅੱਛੇ ਮਾਹੌਲ ਨੂੰ ਬਹੁਤ ਵੱਡੀ ਸੱਟ ਪਹੁੰਚਦੀ ਆ। ਜਿਹੜੀ ਗੱਲਬਾਤ ਚੱਲ ਰਹੀ ਸੀ ਉਹਨੂੰ ਬਹੁਤ ਵੱਡੀ ਸੱਟ ਵੱਜੀ ਇਹਦੇ ਨਾਲ। ਇਹਦੇ ਨਾਲ ਸਾਡੇ ਹਾਲਾਤਾਂ 'ਚ ਨੁਕਸਾਨ ਹੁੰਦਾ ਹੈ।
ਤਾਂ ਇਸ ਦੇ ਨਾਲ ਹੀ ਮਨਜਿੰਦਰ ਸਿਰਸਾ ਨੇ 1984 ਦੇ ਸਿੱਖ ਦੰਗਿਆਂ ਦੇ ਮੁੱਖ ਮੁਲਜ਼ਮ ਸੱਜਣ ਕੁਮਾਰ ਅਤੇ ਜਗਦੀਸ਼ ਟਾਈਟਲਰ ਵਿਰੁੱਧ ਕਾਰਵਾਈ ਦੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 1984 ਦੇ ਸਿੱਖ ਦੰਗਿਆਂ ਦੇ ਦੋਸ਼ੀਆਂ ਤੇ ਸਖਤੀ ਕੀਤੀ ਅਤੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਤੇ ਹਰ ਅਜਿਹੇ ਕੇਸ ਤੇ ਅੱਗੇ ਵੀ ਕਾਰਵਾਈ ਹੁੰਦੀ ਰਹੇਗੀ। ਹਾਲ ਦੀ ਘੜੀ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।